ਪੰਜਾਬ ਵਿੱਚ ਹੜ੍ਹਾਂ ਮੌਕੇ ਭਾਰਤ ਸਰਕਾਰ ਇੰਨੀ ਅਵੇਸਲੀ, ਇੰਨਾ ਅਣਭੋਲਪੁਣਾ। ਅਜੋਕਾ ਪੰਜਾਬ ਜਿਹਦੀ ਇੱਕ ਪੁਆਇੰਟ ਤਰਵੰਜਾ ਪਰਸੈਂਟ ਸਾਡਾ ਰਕਬਾ ਏ, ਦੋ ਪੁਆਇੰਟ ਵੀਹ ਪਰਸੈਂਟ ਸਾਡੀ ਆਬਾਦੀ ਏ ਤੇ ਇੱਕ ਸੌ ਸਤਾਸੀ ਪਰਸੈਂਟ ਅਸੀਂ ਖੇਤੀਬਾੜੀ ਕਰਦੇ ਹਾਂ। ਸਾਲ 'ਚ ਲਗਭਗ ਦੋ ਵਾਰੀ ਸਿੰਜ ਦਿੰਦੇ ਹਾਂ ਆਪਣਾ ਇਲਾਕਾ। ਕੇਂਦਰੀ ਖਾਦ ਭੰਡਾਰ 'ਚ ਪੱਚੀ ਦਾ ਅੰਕੜਾ ਦੇਖ ਲਓ, ਛਿਆਲੀ ਪਰਸੈਂਟ ਤੋਂ ਵੱਧ ਕਣਕ ਦਾ ਕੰਟਰੀਬਿਊਸ਼ਨ ਹੋਇਆ ਤੇ ਬੀਤੇ ਸਾਲ 'ਚ ਛੱਬੀ ਪਰਸੈਂਟ ਤੋਂ ਵੱਧ ਚੌਲਾਂ ਦਾ ਹੋਇਆ। ਕਈ ਸੋਸ਼ਲ ਮੀਡੀਆ ਤੇ ਬੜਾ ਗਿਆਨ ਵੰਡ ਰਹੇ ਸੀਗੇ ਕਿ ਪੰਜਾਬ ਦੀ ਕੀ ਜ਼ਰੂਰਤ ਹੈ। ਹੁਣ ਪਤਾ ਲੱਗ ਜਾਵੇਗਾ ਜਦੋਂ ਸਤਾਈ ਸਟੇਟਾਂ ਨੇ ਰਲ ਕੇ ਜੋ ਸਾਧਨ ਪੈਦਾ ਕੀਤੇ ਤੇ ਉਹਦੇ ਨਾਲ ਕੇਂਦਰੀ ਖਾਦ ਭੰਡਾਰ 'ਚ ਕਿੰਨਾ ਪੰਜਾਬ ਦਾ ਯੋਗਦਾਨ ਆਇਆ। ਯੂਰੀਆ ਵੇਲੇ ਵੀ ਭਾਰਤ ਸਰਕਾਰ ਅਵੇਸਲੀ, ਡੀਏਪੀ ਦੇ ਵੰਡ ਵੇਲੇ ਵੀ ਅਵੇਸਲੀ, ਐਮਐਸਪੀ ਦੇਣ ਵੇਲੇ ਵੀ ਅਵੇਸਲੀ ਤੇ ਜਦੋਂ ਫੂਡ ਗ੍ਰੇਨ ਜਿਹੜਾ ਹੈਗਾ ਇਹ ਖਰੀਦਣਾ ਹੈ ਤੇ ਸਟੋਰ ਕਰਨਾ, ਉਸ ਵੇਲੇ ਵੀ ਅਵੇਸਲੀ ਹੈ। ਇੰਨੀ ਅਣਭੋਲਤਾ ਨਾਲ ਤੇ ਦੁਨੀਆ ਨਹੀਂ ਚੱਲ ਸਕਦੀ। ਜਾਗਦੀ ਕਦੋਂ ਹੈ? ਸਿਰਫ ਪੀਡੀਐਸ ਵੇਲੇ ਚਮਤਕਾਰੀ ਢੰਗ ਦੇ ਨਾਲ ਸਪੀਡ ਫੜ ਲੈਂਦੀ ਹੈ, ਛਾਲਾਂ ਮਾਰਦੀ ਹਰਕਤ ਚ ਆਉਂਦੀ ਹੈ ਤੇ ਇਹ ਲੋਕਾਂ 'ਚ ਪਤਾ ਲੱਗ ਜਾਂਦਾ, ਕਿਉਂਕਿ ਇਕਿਆਸੀ ਕਰੋੜ ਤੋਂ ਵੱਧ ਲੋਕਾਂ ਨੂੰ ਅਗਲੇ ਪੰਜ ਸਾਲ ਲਈ ਫ੍ਰੀ ਫੂਡ ਦੇਣਾ। ਆਣਾ ਕਿਹੜਾ ਹੈ, ਕੈਚਮੈਂਟ ਏਰੀਆ ਕਿਹੜਾ? ਉਹ ਪੰਜਾਬ ਹੈ ਜਿਹੜਾ ਨਿੱਤਰ ਕੇ ਆਪਣੇ ਧੜ ਤੇ ਉਹਨੇ ਇਹ ਹੜ੍ਹ ਹੰਢਾਏ ਨੇ। ਫਿਰ ਵੀ ਦੁਬਾਰਾ ਨਿੱਤਰਾਂਗੇ ਆਪ ਹਿੰਮਤ ਹੌਸਲਾ ਕਰਕੇ ਪਰਮਾਤਮਾ ਦੇ ਓਟ ਆਸਰੇ ਦੇ ਨਾਲ। ਲੇਕਿਨ ਇਹ ਜ਼ਰੂਰ ਸਾਡੀ ਨੌਜਵਾਨ ਪੀੜ੍ਹੀ ਨੂੰ ਸਮਝ ਆ ਗਈ ਕਿ ਉੱਨੀ ਸੌ ਅਠਾਸੀ ਦੇ ਹੜ੍ਹਾਂ ਤੋਂ ਲੈ ਕੇ ਤੇ ਦੋ ਹਜ਼ਾਰ ਤੇਈ ਤੱਕ ਦੇ ਹੜ੍ਹਾਂ ਤੋਂ ਕਿਸੇ ਨੇ ਵੀ ਕੋਈ ਸੇਧ ਨਹੀਂ ਲਈ, ਆਪਣਾ ਪ੍ਰਬੰਧਨ ਆਪ ਹੀ ਕਰਨਾ ਪੈਣਾ।